ਆਦਮੀ ਦੇ ਕੰਨਾਂ ਵਿੱਚ ਘੋੜਿਆਂ ਦੇ ਆਉਣ ਦੀ ਆਵਾਜ਼ ਪਈ ਤੇ ਉਹ ਡਰ ਗਿਆ। ਉਸਨੇ ਵੇਖਿਆ, ਕਈ ਡਾਕੂ ਘੋੜਿਆਂ ਉੱਪਰ ਸਵਾਰ ਹੋ ਕੇ ਆ ਰਹੇ ਸਨ। ਉਹ ਘਬਰਾਹਟ ਵਿੱਚ ਜਲਦੀ ਨਾਲ ਇੱਕ ਵੱਡੇ ਰੁੱਖ ਦੇ ਪਿੱਛੇ ਜਾ ਕੇ ਲੁਕ ਗਿਆ। ਡਾਕੂਆਂ ਨੇ ਜਦੋਂ ਰੁੱਖ ਦੇ ਹੇਠਾਂ ਰੋਟੀ ਵਾਲੇ ਡੱਬੇ ਪਏ ਦੇਖੇ ਤਾਂ ਉਹ ਰੁਕ ਗਏ। ਇੱਕ ਡਾਕੂ ਆਪਣੇ ਸਰਦਾਰ ਨੂੰ ਕਹਿਣ ਲੱਗਾ, "ਸਰਦਾਰ ਜੀ, ਵੇਖੋ, ਰੋਟੀ ਦੇ ਡੱਬੇ ਭਰੇ ਹੋਏ ਹਨ। ਚਲੋ ਬੈਠ ਕੇ ਖਾ ਲਈਏ।" ਜਦੋਂ ਹੀ ਉਹ ਖਾਣ ਲਈ ਬੈਠੇ, ਇੱਕ ਸਿਆਣਾ ਡਾਕੂ ਉੱਚੀ ਆਵਾਜ਼ ਵਿੱਚ ਬੋਲਿਆ, "ਰੁਕੋ, ਹਜੇ ਨਾ ਖਾਓ। ਹੋ ਸਕਦਾ ਹੈ